ਬੀਤੇ ਦਿਨ Fazilka ਦੇ ਪਿੰਡ ਟਾਹਲੀਵਾਲਾ ਜੱਟਾਂ ਦੇ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਤੋਂ ਨਾਖੁਸ਼ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਥਾਣਾ ਅਰਨੀਵਾਲਾ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ। ਇਸ ਮੌਕੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਕਿਹਾ ਕਿ ਕੁਝ ਸਮੇਂ ਪਹਿਲਾਂ ਦੋ ਨੌਜਵਾਨਾਂ ਨੇ ਉਸ ਤੇ ਹਮਲਾ ਕੀਤਾ ਸੀ, ਜਿਸ ਤੋਂ ਬਾਅਦ ਉਸ ਨੂੰ ਮੈਡੀਕਲ ਕਾਲਜ ਫਰੀਦਕੋਟ ਵਿਖੇ ਰੱਖਿਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਸੀ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਬਿਆਨ ਦਰਜ ਕਰਨ ਦੇ ਬਾਵਜੂਦ ਵੀ ਦੋਸ਼ੀਆਂ ਖਿਲਾਫ ਕੋਈ ਕੇਸ ਦਰਜ ਨਹੀਂ ਕੀਤਾ ਗਿਆ। ਇਸ ਤੋਂ ਬਾਅਦ ਬੀਤੇ ਦਿਨ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੇ ਥਾਣਾ ਅਰਨੀਵਾਲਾ ਦੇ ਸਾਹਮਣੇ ਮਲੋਟ Fazilka ਰੋਡ ਤੇ ਧਰਨਾ ਦੇ ਕੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਆਹ ਵੇਖ ਲਓ ਜੀ।
ਹਾਂਜੀ ਸਰ।
ਤੇ ਅੱਜ ਇਹਦੀ ਸੁਣਵਾਈ ਨਹੀਂ।
ਤੇ ਸਾਡੇ ਨਾਲ, ਸਾਡੇ ਸਮਾਜ ਨਾਲ ਧੱਕਾ ਹੁੰਦਾ ਹੈ। ਜੇ ਤਗੜੇ ਦੀ ਕਿਸੇ ਦੀ ਬੱਕਰੀ ਮਰ ਜੇ ਤੇ ਸੜਕਾਂ ਰੋਕ ਕੇ ਬਹਿ ਜਾਂਦੇ, ਉਹਨਾਂ ਨੂੰ ਇਨਸਾਫ ਮਿਲ ਜਾਂਦਾ ਹੈ। ਸਾਡੇ ਮਾਮੇ ਦਾ ਮੁੰਡਾ ਰਾਜੂ ਸਿੰਘ, ਇਹ ਮੇਰਾ ਮਾਮਾ ਹੀ ਹੈ, ਠੀਕ ਹੈ। ਸਾਨੂੰ ਇਨਸਾਫ ਨਹੀਂ ਮਿਲਦਾ। ਜੋ ਥਾਣੇਦਾਰ ਨੇ ਬਿਆਨ ਲਿਖਿਆ ਹੈ, ਬਿਆਨ ਲਿਖ ਕੇ ਲਿਆ, ਉਹਦੇ ਵਿੱਚ ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਇਹ ਲੋਕ ਲਾਸ਼ ਰੱਖ ਕੇ ਬੈਠੇ, ਲਾਸ਼ ਮੁਸ਼ਕ ਰਹੀ ਹੈ, ਠੀਕ ਹੈ। ਜੇ ਉਹ ਪਰਚਾ ਕੱਟੂਗਾ, ਕਾਨੂੰਨੀ ਕਾਰਵਾਈ ਹੋਊਗੀ ਤੇ ਧਰਨਾ ਚੱਕਿਆ ਜਾਊਗਾ, ਕਿਉਂਕਿ ਇਹਨੂੰ ਜਿਹੜਾ ਬਹੁਗਿਣਤੀ ਲੋਕ, ਬਹੁਜਨ ਸਮਾਜ ਲੋਕ ਆ ਜਿਹੜੇ, ਚਾਹੇ ਮਰਜ਼ੀ ਜਿਹੜੇ ਮਰਜ਼ੀ ਪਾਰਟੀ ਤੋਂ, ਜਿਹੜੇ ਬਹੁਜਨ ਲੋਕ ਆ, ਉਹਨਾਂ ਦਾ ਅੱਜ ਕੋਈ ਵੀ ਨਹੀਂ ਗੱਲ ਸੁਣਦਾ, ਨਾ ਤਾਂ ਥਾਣੇਦਾਰ ਖਾਂਦਾ ਗੱਲ ਸੁਣਦਾ। ਜੋ ਮਲਾਈ ਖਾ ਕੇ ਬਾਬਾ ਸਾਹਿਬ ਦੇ ਸੰਵਿਧਾਨ ਦੀ, ਤੇ ਉਹ ਸਾਡੇ ਤੋਂ ਮੁਸ਼ਕ ਆਉਂਦਾ ਸਾਡੇ ਬੰਦਿਆਂ ਨੂੰ, ਕਿਉਂਕਿ ਸਾਡੇ ਅਫਸਰ ਲੱਗੇ ਸਾਡੀ ਗੱਲ ਨਹੀਂ ਸੁਣਦੇ। ਸਾਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਸਾਡਾ ਜਿਹੜਾ ਬਹੁਜਨ ਸਮਾਜ ਇਹਨਾਂ ਨੂੰ ਮਾਫ ਨਹੀਂ ਕਰੂਗਾ, ਚਾਹੇ ਜਿਹੜੀ ਮਰਜ਼ੀ ਪਾਰਟੀ ਹੋਵੇ। ਅਸੀਂ ਅੱਜ ਕੁਲਦੀਪ ਦੇ ਨਾਲ ਆ, ਟਾਹਲੀ ਵਾਲੇ ਪਿੰਡ ਜੱਟਾਂ ਦੇ ਨਾਲ ਆ। ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਥਾਣੇਦਾਰ ਨੂੰ ਬਾਹਰ ਆ ਕੇ ਪੁੱਛਣਾ ਚਾਹੀਦਾ, ਉਹਨੂੰ ਪਰਚਾ ਕੱਟਣਾ ਚਾਹੀਦਾ। ਨਹੀਂ ਪਰਚਾ ਕੱਟੇਗਾ ਤੇ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਕਰੇਗਾ। ਉਹਨੂੰ ਸੰਵਿਧਾਨ ਦਾ ਕਾਨੂੰਨ ਮਾਫ ਨਹੀਂ ਕਰੇਗਾ, ਚਾਹੇ ਕੁਰਸੀ ਤੇ ਬੈਠਾ ਹੈ, ਚਾਹੇ ਜਿੱਥੇ ਮਰਜ਼ੀ ਜਾਵੜੇ, ਕਿਉਂਕਿ ਅਸੀਂ ਇਨਸਾਫ ਮੰਗਣਾ ਚਾਹੁੰਦੇ। ਅੱਜ ਲਾਸ਼ ਰੁਲੀ ਜਾਂਦੀ ਹੈ। ਇਸ ਕਰਕੇ ਬਹੁਜਨ ਸਮਾਜ ਦੇ ਲੋਕ ਆ ਜਿਹੜੇ, ਸਰਬ ਪਾਰਟੀ ਹੈ, ਉਹ ਸਾਰਾ ਇਨਸਾਫ ਮੰਗਣਾ ਚਾਹੁੰਦੇ ਆ। ਅਸੀਂ ਕੋਈ ਗਲਤ ਕਦਮ ਨਹੀਂ ਚੱਕਣਾ। ਜੇ ਗਲਤ ਕਦਮ ਗਰੀਬ ਚੱਕਦਾ ਤੇ ਗਰੀਬ ਤੇ ਤਾਂ ਡਾਂਗਾ ਮਾਰਦੇ ਆ, ਬੱਕਰੀ ਮਰ ਜੇ ਤਗੜੇ ਦੀ ਧਰਨੇ ਲਾ ਦਿੰਦੇ ਆ ਕੇ, ਸਾਡੇ ਲੋਕਾਂ ਨੂੰ ਪੁੱਛਦੇ ਨਹੀਂ ਕੋਈ ਆ ਕੇ। ਇਸ ਕਰਕੇ ਅਸੀਂ ਸਾਰੀਆਂ ਧਿਰਾਂ ਤੱਕ ਗੱਲ ਪਹੁੰਚਾਈ ਹੈ, ਬਹੁਜਨ ਸਮਾਜ ਪਾਰਟੀ ਅਕਾਲੀ ਦਲ, ਕਿਉਂਕਿ ਆਮ ਆਦਮੀ ਦਾ ਬੰਦਾ ਸੀਗਾ। ਆਮ ਆਦਮੀ ਦੇ ਵਿੱਚੋਂ ਮਤਲਬ ਹੋ ਸਕਦਾ ਕੋਈ ਇਹਨਾਂ ਦੇ ਘਰੇਲੂ ਦਾ ਮਸਲਾ, ਬੀਜੇਪੀ 'ਚ ਪਤਾ ਨਹੀਂ ਕੋਈ ਸ਼ਾਮਲ ਹੋਇਆ ਜਾਂ ਨਹੀਂ ਹੋਇਆ। ਉਹਦੇ ਵਿੱਚ ਉਹਨਾਂ ਬੰਦੇ ਨੇ ਬਿੰਦਾ ਤੇ ਛਿੰਦਾ ਸੱਟਾਂ ਮਾਰੀਆਂ ਗਈਆਂ ਪਿੰਡ ਕੰਧ ਵਾਲੇ ਦੇ ਵਿੱਚ। ਉਹ ਤੋਂ ਬਾਅਦ ਠੀਕ ਹੋ ਗਿਆ, ਬਿਆਨ ਲੈ ਇਹਨਾਂ ਦੇ ਜਾ ਕੇ ਦਵਾਈ ਲੈ ਕੇ ਆਇਆ। ਉਹ ਤੋਂ ਬਾਅਦ ਇੱਥੇ ਆ ਕੇ ਇਹਨਾਂ ਦਾ ਮਰਡਰ ਹੋ ਗਿਆ। ਠੀਕ ਆ, ਥਾਣੇਦਾਰ ਨੇ ਜੋ ਬਿਆਨ ਲਿਆ ਉਹ ਗਲਤ ਲਿਆ। ਅਸੀਂ ਇਨਸਾਫ ਮੰਗਣਾ ਚਾਹੁੰਦੇ ਆ। ਜੇ ਇਨਸਾਫ ਮਿਲੂਗਾ ਤੇ ਅਸੀਂ ਧਰਨਾ ਚੱਕਦੇ ਹਾਂ, ਨਹੀਂ ਧਰਨਾ ਚੱਕਣਾ।
ਸਾਡੀ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ, ਭਲਾ ਕੋਈ ਆਮ ਪਾਰਟੀ ਦਾ ਹੈ, ਭਲਾ ਕੋਈ ਕਾਂਗਰਸੀ, ਅਸੀਂ ਸਾਰੇ ਇਕੱਠੇ ਆ ਇਸ ਹੱਕ 'ਚ।
ਅਸੀਂ ਸਾਡੇ ਗਰੀਬਾਂ ਦੇ ਧੱਕਾ ਹੋਈ ਜਾਂਦਾ ਜਿੱਥੇ ਕਿਤੇ, ਸਾਡੀ ਪੁਲਿਸ ਸੁਣਵਾਈ ਨਹੀਂ ਕਰਦੀ। ਹਾਂਜੀ, ਅਸੀਂ ਹਰ ਇੱਕ ਲੀਡਰ ਕੋਲੇ ਗਏ ਆ ਵੀ ਇਹਨਾਂ ਕੋਲੇ ਗਏ ਵੀ ਸਾਡੀ ਸੁਣਵਾਈ ਕਰੋ, ਪੁਲਿਸ ਵਾਲੇ ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਸਾਰਾ ਪਿੰਡ ਇਕੱਠੇ ਆ ਕੁਲਦੀਪ ਦੇ ਹੱਕ 'ਚ, ਭਲਾ ਕਿਸੇ ਵੀ ਪਾਰਟੀ ਦਾ ਹੈ।
22 ਤਰੀਕ ਤੇ 5ਵੇਂ ਮਹੀਨੇ ਦੀ ਸੱਟ ਵੱਜੀ, ਅੱਜ 2.5 ਮਹੀਨੇ ਹੋ ਗਏ ਆ ਤੇ ਸਾਡਾ ਬਣਾਇਆ ਹੀ ਕੁਝ ਨਹੀਂ ਇਹਨਾਂ ਨੇ।
ਜਿਹੜਾ ਹੈਪੀ ਹੈ ਜੀ ਵਿੰਦਾ, ਉਹਦੇ ਨਾਲ ਹੀ ਕੰਮ ਕਰਦਾ ਸੀ ਹਾਤੇ ਤੇ ਜੀ, ਤੇ ਵਿੰਦੇ ਨੇ ਭੇਚਲ ਕੇ ਜੀ ਕੋਈ ਮਾਂ ਕੁੱਟ ਮਾਰ ਕੇ ਇਹਦੀ ਅੱਖ ਕੱਢਤੀ, ਜਵਾੜਾ ਭੰਨਿਆ ਜੀ ਇਹਦਾ, ਕੁੱਟ ਕੇ ਸਿੱਟ ਕੇ ਬਾਅਦ ਚ ਕਹਿੰਦਾ ਘਰੇ ਆ ਕੇ ਆਖੇ ਇਹਦਾ ਜੀ ਐਕਸੀਡੈਂਟ ਹੋ ਗਿਆ। ਮੁੰਡੇ ਦੀ ਮਾਂ ਘਰੇ ਹੈ ਨਹੀਂ ਸੀ, ਉਹਦਾ ਫਾਦਰ ਘਰੇ ਹੈ ਨਹੀਂ ਸੀ, ਉਹ ਗਿਆ ਸੀ ਆਪਦੇ ਸਹੁਰਿਆਂ ਤੇ, ਉਹਨਾਂ ਦੀ ਨਾਨੀ ਬਿਮਾਰ ਸੀ ਜੀ। ਉਹ ਨਿੱਕੇ ਸ਼ੋਰ ਸੀ ਘਰੇ, ਉਹਨਾਂ ਨੇ ਐਵੇਂ ਪਰਚਾ ਬਣਵਾਤਾ ਕਿ ਇਹਦਾ ਐਕਸੀਡੈਂਟ ਹੋਇਆ ਜੀ। ਸਾਰੀ MR ਸਾਡੀਆਂ ਸਾਰੀਆਂ ਰਿਪੋਰਟਾਂ ਥਾਣੇ ਦਿੱਤੀਆਂ, 3 ਮਹੀਨੇ ਹੋ ਗਏ ਜੀ, ਕੋਈ ਸਾਡੀ ਸੁਣਵਾਈ ਨਹੀਂ। ਸਾਨੂੰ ਇਨਸਾਫ ਚਾਹੀਦਾ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਉਹਨਾਂ ਨੂੰ ਮੁਲਜ਼ਮਾਂ ਨੂੰ ਚੱਕਣੇ ਚਾਹੀਦੇ ਜੀ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਜੀ। ਕੋਈ ਪਰਚਾ ਨਹੀਂ ਕੀਤਾ, ਕੋਈ ਸੁਣਵਾਈ ਨਹੀਂ ਕੀਤੀ।
ਹੁਣ ਇਹਦੇ ਉਸ ਤੋਂ ਬਾਅਦ ਬੰਦੇ ਦੇ ਗਲ ਪਈ ਫੇਰ ਵੀ ਉਹਨਾਂ ਨੇ ਦਰਖਾਸਤ ਤੇ ਕੋਈ
ਸੁਭਾਸ਼ SHO ਨੂੰ ਪਰਚਾ ਦਿੱਤਾ, ਉਹ ਪੈਸੇ ਲੈ ਕੇ ਉਹ ਚੁੱਪ ਕਰਕੇ ਬਹਿ ਗਿਆ ਜੀ, ਕੋਈ ਸੁਣਵਾਈ ਨਹੀਂ ਹੁੰਦੀ ਸਾਡੀ।
ਇਹ ਛੋਟਾ ਭਰਾ ਸੀ ਮੇਰਾ। ਉਸ ਤੋਂ ਬਾਅਦ ਹਾਂਜੀ ਬ੍ਰਦਰ ਆ ਮੇਰੇ, ਇਹਦੇ ਨਾਲ ਜਾਸਤੀ ਕੀਤੀ ਆ, ਲੜਾਈ ਕੀਤੀ ਆ। ਕੰਮ ਤੋਂ ਆਏ ਬੰਦੇ ਪਵਾਤੇ ਆ ਵੀ ਬੰਦੇ ਪਵਾਤੇ ਉਹਨਾਂ ਨੇ, ਪਵਾ ਕੇ ਤੇ ਥਾਣੇ ਅਸੀਂ ਆ ਗਏ ਆ, ਦਰਖਾਸਤ ਲਿਖ ਦਿੱਤੀ ਸੀ, ਸੁਭਾਸ਼ ਨੂੰ ਦਰਖਾਸਤ ਦੇ ਦਿੱਤੀ ਸੀ। ਅਸੀਂ ਕਿਹਾ ਵੀ ਆਹ ਗੱਲ ਆ, SHO ਸਾਹਿਬ ਵੀ ਨਹੀਂ ਸੀ, ਮੁੰਸ਼ੀ ਵੀ ਨਹੀਂ ਜਿੰਦਰ। ਸੁਭਾਸ਼ ਨੇ ਦਰਖਾਸਤ ਨਹੀਂ ਗਲਤ ਜੇਲ੍ਹ ਚ ਪਾ ਕੇ ਤੁਰਿਆ ਫਿਰ। ਇਹਦੇ 'ਚ ਹੁਣ ਦੱਸੋ ਵੀ ਕੀ ਹੋਣਾ ਚਾਹੀਦਾ ਹੈ। ਉਹ ਵੀ ਬਿਆਨ ਦੇ ਗਿਆ ਵੀ ਮੈਨੂੰ ਆਹ ਕੀਤਾ ਕਿ ਉਹ ਮਰਨ ਵਾਲਾ ਮੁੰਡਾ ਵੀ ਇਹ ਦੂਰਾ ਦੂਰ ਦੂਰਾ ਤੀਰਾ ਕਾਂਡ ਕੀਤਾ ਉਹਨਾਂ ਨੇ।
ਇਹ ਮੇਰਾ ਬੇਟਾ ਹਾਏ ਮੇਰਾ ਬੇਟਾ,
ਇਹ ਬੇਟਾ ਤੁਹਾਡਾ? ਹਾਂਜੀ, ਕੁਲਦੀਪ ਸਿੰਘ ਬੇਟਾ ਹੀ CM ਖੁਦ ਘਰੇ ਆਏ ਸੀ।
ਹਾਏ ਹਾਏ ਮੇਰਾ ਬੇਟਾ ਹੈ, ਮੇਰੇ ਘਰੇ ਖੁਦ ਆਇਆ, ਮੇਰੀਆਂ ਫੋਟੋ ਇਹਦੇ ਨਾਲ ਰੱਤੀਆਂ ਆਰਮੀ ਵਾਲੇ ਦੇ ਨਾਲ।
ਤੇ ਅੱਜ ਸੁਣਵਾਈ ਨਹੀਂ।
ਹਾਏ ਮੇਰੀ ਸੁਣਾਈ ਨਹੀਂ ਹੁੰਦੀ, ਜਿਹੜਾ ਕੰਧ ਵਾਲੇ ਦਾ ਰਾਣਾ ਉਹ ਕਰਵਾਈ ਜਾਂਦਾ। ਹਾਏ ਹਾਏ ਹਾਏ, ਮੇਰੇ ਪੁੱਤ ਦੀ ਇੱਕ ਅੱਖ ਕੱਢਤੀ, ਜਵਾੜੇ ਦੀਆਂ ਹੱਡੀਆਂ ਤੋੜਤੀਆਂ। ਹਾਏ ਹਾਏ, ਮੇਰਾ ਪੁੱਤ ਇੱਥੇ ਅੱਗੋਂ ਆਇਆ।
ਹਾਂਜੀ, ਆਹ ਮੁੰਡਾ ਹੈ। ਆ ਜਦੋਂ ਸਰਕਾਰ ਆਈ ਆਈ ਨਵੀਂ ਸੀ, ਉਦੋਂ ਇਹ ਨਾਲ ਜੁੜਿਆ ਸੀਗਾ ਜੀ।
ਹਾਏ, ਅੱਗੋਂ ਪੁਲਿਸ ਵਾਲੇ ਨੂੰ ਆਂਦੇ ਆਏ ਆ ਗਿਆ ਵਾਂ। ਹਾਏ, ਆ ਕੱਲ ਪਰਸੋਂ ਫੇਰ ਉਹਨਾਂ ਨੇ ਘਰੇ ਸੱਦਿਆ, ਮੇਰੇ ਬੰਦੇ ਨੂੰ ਸੱਦ ਕੇ ਲੈ ਗਿਆ ਰਾਣਾ। ਆਂਦਾ ਪਿੰਡ ਵਾਲਿਆਂ ਦਾ ਨਾਂ ਲੈਂਦੇ ਸੀ। ਅਸੀਂ ਆਖਿਆ ਵੀ ਤੂੰ ਖੁਦ ਤੂੰ ਆ, ਮੇਰੇ ਪੁੱਤ ਨੂੰ ਘਰੋਂ ਸੱਦ ਸੱਦ ਕੇ ਲੈ ਕੇ ਜਾਂਦਾ ਸਾਂ। ਕਦੋਂ 5 ਵਜੇ ਆ ਗਿਆ, ਕਦੇ 4 ਵਜੇ ਆ ਗਿਆ, ਕੰਮ ਕਰਦੇ ਨੂੰ ਲੈ ਜਾਂਦਾ ਹਟਾ ਕੇ। ਮੇਰੇ ਘਰੇ ਉਹ ਕੋਠੇ ਦੀ ਛੱਤ ਢਈ ਪਈ ਆ, ਉਹ ਆਂਦਾ ਮੈਂ ਦੂਜਾ ਤੂੰ ਮੇਰੇ ਨਾਲ ਚੱਲ, ਉੱਥੇ ਸਾਡੀ ਛੱਤ ਖੜੀ ਆ। ਹਾਏ, 26 ਤਰੀਕ ਨੂੰ ਅਸੀਂ ਚੁੰਨੀ ਚੜਾਵਾ ਕਰਨਾ ਸੀ ਉਹਦਾ। ਇਹਨੂੰ ਆਂਦਾ ਬਣਾ ਸਵਾਰ ਕੇ, ਆਂਦਾ ਮੈਂ ਦੋ ਲੱਡੂ ਦੇ ਦਾਂ ਤਾਂ ਗਿਆਨੀ ਤੇਰਾ ਵਿਆਹ ਨਾ ਹੋਣ ਦੇਵਾਂ।
ਅਸੀਂ ਹਾਸੇ ਗੱਲ ਪਾ ਲਈ। ਮੈਂ ਹਾਏ, ਮੈਂ ਜਦੋਂ ਆ ਕੇ ਵੇਖਿਆ, ਮੈਂ ਆਪਦੇ ਪੇਕਿਆਂ ਤੇ ਗਈ ਸਾਂ, ਮੇਰੀ ਬਾਂਹ ਬਿਮਾਰ ਸੀ। ਆਂਦਾ ਉਹਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਵੇਖ ਕੇ ਤਾਂ ਸਹੀ। ਜਦੋਂ ਮੈਂ ਹਾਤੇ ਤੇ ਵੇਖਿਆ ਜਾ ਕੇ, ਜਿਹਦੇ ਤੇ ਮੀਟ ਰੱਖਦਾ ਸੀ ਉਹਦੇ ਤੇ ਤਾਂ ਉਹ ਕੰਧ ਵਾਲੇ ਉਹਦਾ ਉੱਥੇ ਖੂਨ ਪਿਆ। ਮੁੰਡੇ ਨੂੰ ਖਿੱਚ ਕੇ ਇਹਦੀ ਦੁਕਾਨ ਦੇ ਅੱਗੇ ਕੀਤਾ।
ਫੋਟੋ ਲਿਆਂਦੀਆਂ?
ਅਸੀਂ ਦੋਨੇ ਜਾਵੜੇ, ਮੇਰਾ ਭਰਾ ਇੱਕ ਨਾਲ ਰਾਣਾ, ਉੱਥੇ ਵੀ ਸਾਨੂੰ ਧਮਕੀਆਂ ਦੇਵੇ। ਆ ਮੇਰੇ ਮੁੰਡੇ ਨੂੰ ਆਂਦਾ ਇਹਦੀ ਕਿਸੇ ਦੀ ਹੋਰ ਦੁਸ਼ਮਣੀ ਹੋਊਗੀ।
ਇੱਕ ਹੋਰ ਸੀ ਫੋਟੋ।
ਮੈਂ ਕਿਹਾ ਦੁਸ਼ਮਣੀ ਕੋਈ ਨੀ ਗੀ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ। ਮੈਂ ਕਿਹਾ ਤੂੰ ਦੱਸ ਕੇ ਮਾਰਦਾ ਜੇ ਮਾਰਨੀਆਂ ਸੀ। ਮੈਂ ਵੇਖ ਲਾ 2-2.5 ਮਹੀਨੇ ਉੱਥੇ ਰਹੀ। ਫਿਰ ਹੈਪੀ ਸਾਡੇ ਮਗਰ ਗਿਆ, ਜਿੱਦੇ ਉਹਦੀ ਅੱਖ ਕੱਢੀ ਆ ਡਾਕਟਰਾਂ ਨੇ। ਹਾਏ, ਮੁੰਡੇ ਨੂੰ ਆਂਦਾ ਸਾਡਾ ਨਾਂ ਨਾ ਲਓ ਜੇ, ਕਿਸੇ ਨੂੰ ਹੋਰ ਨੂੰ ਆਖੋ ਜੇ। ਹਾਂ, ਹੈਪੀ ਜੀ ਦਾ ਤੇ ਭਾਜੀ ਨੇ ਮਾਰੀਆਂ ਸੱਟਾਂ ਇਹਦੇ।
ਫੜਦੇ ਹੀ ਨਹੀਂ ਆ ਬੱਚੇ ਅੱਗੇ ਜੋ ਤਸਵੀਰ ਦਿਖਾਈ
ਹਾਏ, ਹਾਂ, ਛਿੰਦਾ, ਹਾਏ, ਉਹ ਟਾਹਲੀ ਵਾਲੇ ਦੇ ਮੁੰਡੇ ਨੂੰ 6 ਵਜੇ ਲੈ ਗਏ ਘਰੋਂ ਨੂੰ, ਆਂਦੇ ਆ ਜਾ, ਸ਼ਰਾਬ ਦਾ ਪਿਆ, ਆਪਾਂ ਪੀਏ।
ਭਰਾ ਹੀ ਆ ਦੋਨੇ ਜੀ।
ਜਦੋਂ ਇਹ ਪੀ ਕੇ ਆਇਆ, ਇਹ ਆਂਦਾ ਮੈਨੂੰ ਧੁੰਦਲਾ ਦੀਂਦਾ, ਆਂਦੇ ਸ਼ਰਾਬ ਚ ਕੁਛ ਹੋਣਾ। ਆਂਦਾ ਇਹਨੇ ਇੱਕ ਵਾਰੀ ਆਖਿਆ ਵਾ, ਆਂਦਾ ਕੁਛ।
ਸ਼ਰਾਬ ਜੋ ਕੁਝ ਨਹੀਂ ਹੋਣਾ,
ਮੁੜ ਕੇ ਉਹ ਆ ਗਿਆ ਛਿੰਦੇ, ਆਂਦਾ ਛਿੰਦਾ ਆ ਗਿਆ ਤੇ ਛਿੰਦੇ ਨੂੰ ਆ ਕੇ ਆਂਦਾ ਮੇਰਾ ਸਿਰ ਫੜ ਲਿਆ ਉਹਨੇ, ਬਸ ਡਈ ਪਏ ਮੈਨੂੰ।
ਸ਼ਰਾਬ ਚ ਕੁਝ ਹੋਣਾ।
ਆਂਦਾ ਮੰਮੀ ਉਹਨੇ ਭਰਾ। ਹਾਏ, ਉਥੇ ਪੁਲਿਸ ਵਾਲੇ ਵੀ ਸਾਰੇ ਬਿਆਨ ਲੈ ਕੇ ਆਏ ਤੇ ਫੇਰ ਵੀ ਨਹੀਂ ਸਾਡੀ ਸੁਣਾਈ ਹੋਈ। ਹਾਏ, ਕੱਲ ਮੇਰਾ ਪੁੱਤ ਉੱਥੇ ਹਸਪਤਾਲ 'ਚ ਫੇਰ ਮੁੱਕ ਗਿਆ ਜਾ ਕੇ, ਫੇਰ ਇੱਥੇ ਆ ਕੇ ਫੇਰ ਖੁਦ ਆਇਆ। ਹਾਏ, ਆਂਦੇ MRI ਕਢਾ ਲਿਆ।
ਇਹ ਤਫਤੀਸ਼ ਕਰਨ ਗਏ ਆ, ਭਜਨ ਉਹ ਉੱਥੇ ਬਣਾ ਕੇ ਲਿਆਏ ਨੇ।
ਹਾਂ, ਹਾਏ, ਆਂਦੇ MRI ਆਵੇ, MRI ਕਢਾ ਕੇ ਲਿਆਂਦੀ ਇਹਨਾਂ ਨੇ। MRI ਵਿਖਾ, ਫੇਰ ਗਿਆ ਨੇ ਇੱਥੇ ਕੁਲਦੀਪ ਇੱਥੇ ਫੇਰ ਲੈ ਕੇ ਆ ਗਿਆ MRI। ਆਂਦਾ ਤੇ ਸਵੇਰੇ ਤੇਰਾ ਖਰਚਾ ਉਹ ਪਰਚਾ ਕੱਟਿਆ ਜਾਊਗਾ।
ਖੁਦ ਆਪ ਫੜਾ ਕੇ ਗਿਆ ਜੀ, ਆਪ ਫੜਾ ਕੇ ਗਿਆ। ਫਾਈਲਾਂ ਇਹਨਾਂ ਕੋਲ ਸਾਰੀਆਂ
ਆਵੇ ਫੈਲਾਂ ਆਵੇ।
MRI ਤੇ ਜੀ ਕਿਹੜੀ ਉਹ ਇਹਨਾਂ ਨੂੰ ਦਿੱਤੀ ਹੈ, ਇਹਦੇ ਮੈਂ
ਹਾਂ, ਉਹ ਨਕਲ ਹੀ ਆ ਇਹ ਤਾਂ।
ਨਕਲ ਆਈ, ਅਸਲੀ ਇਹਨਾਂ ਕੋਲੇ ਹੈ।
ਹਾਂ ਹਾਂ, ਇਹ ਅਸਲੀ ਆ, ਇਹ ਤਾਂ ਉਹੀ ਆ।
ਸਾਰੀ ਫੋਟੋ ਉਹ ਉਹਨਾਂ ਨੂੰ ਫੜਾ ਦਿੱਤੀ ਸਾਰੀ।
ਸਾਰਾ ਕੁਝ ਅਸਲੀ ਇਹਨਾਂ ਕੋਲੇ।
ਹਾਏ, ਅਸਲੀ ਇਹਨਾਂ ਨੇ ਫੜ ਲਈ ਸਾਤੋਂ। ਹਾਏ, ਆਹ ਸੱਟ ਵਾਲਾ ਉਹ ਵੀ ਵਿਖਾ ਦੇ।
ਦੀਪ ਸਿੰਘ ਸਨ of Raj Singh, ਟਾਹਲੀ ਵਾਲਾ ਜੱਟਾਂ ਦਾ ਲੜਕਾ, 23/5 ਨੂੰ ਐਕਸੀਡੈਂਟ ਹੋਇਆ ਸੀ ਇਹਦਾ, ਕਿਉਂਕਿ ਜਿਹੜੀ information ਸਾਨੂੰ ਆਈ ਸੀ ਉਹ ਰੋਡ ਸਾਈਡ ਐਕਸੀਡੈਂਟ ਦੀ ਆਈ ਸੀਗੀ। ਉਹ ਤੇ ਇਹਦੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸਿਰ 'ਚ ਤੇ ਅਨਕੌਂਸ਼ੀਅਸ ਹੋ ਗਿਆ ਸੀ। ਮਹੀਨਾ ਡੇਢ ਇਹ ਅਨਕੌਂਸ਼ੀਅਸ ਰਿਹਾ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਇਹ ਡਾਊਟ ਹੋਇਆ ਵੀ ਕੋਈ ਵਰਿੰਦਰ ਕੁਮਾਰ ਤੇ ਉਹਦਾ ਭਰਾ ਹੈ ਛਿੰਦਾ, ਕੋਈ ਹਾਤਾ ਚਲਾਉਂਦੇ ਨੇ, ਵੀ ਉੱਥੇ ਸ਼ਰਾਬ ਪੀਤੀ ਸੀ ਇਹਨਾਂ ਨੇ ਉੱਦਣ, ਵੀ ਉਹਨਾਂ ਨੇ ਸੱਟਾਂ ਮਾਰੀਆਂ ਨੇ। ਤੇ ਉਸ ਬਿਨਾਂ ਤੇ ਇਹਦਾ ਟ੍ਰੀਟਮੈਂਟ ਚੱਲਦਾ ਸੀ। ਸਿਰ 'ਚ ਸੱਟ ਲੱਗੀ ਸੀ, ਜਬਾੜੇ ਤੇ ਸੱਟ ਇਹਨਾਂ ਨੇ ਲਿਖਾਈ ਹੈ ਜਿਹੜੀ ਆਪਣੇ ਬਿਆਨਾਂ 'ਚ, ਤੇ ਵੀ ਇਹ ਇਹਨਾਂ ਨੂੰ ਪੂਰਾ ਉਹ ਹੈ ਵੀ ਸ਼ੱਕ ਹੈ ਵੀ ਉੱਤੇ ਇਹਨਾਂ ਨੇ ਮਾਰਿਆ ਹੈਗਾ ਹੈ। ਤੇ ਉਸ ਦੇ ਸੰਬੰਧ ਵਿੱਚ ਇਹਨਾਂ ਨੇ ਹੁਣ FIR lodge ਕਰਨ ਲੱਗਿਆ ਸੀ ਤੇ 302 ਦੀ ਜਿਹੜੀ ਪੁਰਾਣਾ IPC ਹੁੰਦੀ ਸੀ, 328 ਵੀ ਸ਼ਰਾਬ 'ਚ ਕੋਈ ਚੀਜ਼ ਪਿਲਾ ਕੇ ਸੱਟਾਂ ਮਾਰੀਆਂ ਨੇ, ਉਹ FIR lodge ਕਰਕੇ ਹੁਣ ਉਹ 'ਤੇ ਅਸੀਂ ਫਿਰ ਇਨਵੈਸਟੀਗੇਸ਼ਨ ਕਰਾਂਗੇ।